ਸਤਿ ਸ਼੍ਰੀ ਅਕਾਲ ਜੀ। ਆਪਾਂ ਜਿਹੜਾ ਹੈਗਾ ਇਸ ਟਾਈਮ ਪਿੰਡ ਦਿਆਲਪੁਰਾ, ਜੋ ਨਗਰ ਕੌਂਸਲ ਜ਼ੀਰਕਪੁਰ ਦੇ ਅਧੀਨ ਆਉਂਦਾ, ਉੱਥੇ ਖੜੇ ਆ। ਇੱਥੇ ਆਪਾਂ ਦੇਖ ਸਕਦੇ ਕਿ ਦੱਸਿਆ ਜਾ ਰਿਹਾ ਰੈਵਨਿਊ ਰਿਕਾਰਡ ਅਨੁਸਾਰ 338 ਵਿੱਘੇ ਜਿਹੜੀ ਹੈਗੀ ਇਸ ਪਿੰਡ ਦੀ ਜਿਹੜੀ ਸ਼ਾਮਲਾਤ ਜ਼ਮੀਨ ਹੈਗੀ ਆ, ਔਰ ਇਹਦੇ ਵਿੱਚ ਜਿਹੜੀ ਹੈਗੀ ਨਗਰ ਪੰਚਾਇਤ ਦੇ ਨਾਮ ਹੋ ਚੁੱਕੀ ਹੈ, ਨਗਰ ਪੰਚਾਇਤ ਜ਼ੀਰਕਪੁਰ ਦੇ ਨਾਮ ਤੇ ਹੋ ਚੁੱਕੀ ਹੈ। ਪਰ ਇੱਥੇ ਜਿਹੜਾ ਕੁਝ ਲੋਕਾਂ ਦਾ ਆਰੋਪ ਹੈਗਾ ਕਿ ਆਹ ਜਿਹੜੇ ਕਿੱਕਰ ਦੇ ਦਰਖਤ ਹੈਗੇ ਆ, ਇਹ ਬਿਨਾਂ ਪ੍ਰਵਾਨਗੀ ਦੇ ਜਿਹੜੇ ਕੱਟੇ ਗਏ ਹੈਗੇ ਆ। ਔਰ ਦੱਸ ਦਈਏ ਕਰੀਬ ਇੱਥੋਂ ਚਾਰ ਟਰਾਲੀਆਂ ਜਿਹੜੀਆਂ ਹੈਗੀਆਂ ਕਿੱਕਰ ਦੇ ਦਰਖਤ ਜਿਹੜੇ ਹੈਗੇ ਆ, ਪੁਰਾਣੇ, ਕਾਫੀ ਪੁਰਾਣੇ ਦਰਖਤ ਹੈਗੇ ਆ, ਇਹਨਾਂ ਨੂੰ ਚਾਰ ਟਰਾਲੀਆਂ ਇੱਥੋਂ ਭਰ ਕੇ ਜਿਹੜੀਆਂ ਕੱਢੀਆਂ ਜਾ ਚੁੱਕੀਆਂ ਹੈਗੀਆਂ, ਔਰ ਹਜੇ ਵੀ ਜਿਹੜਾ ਕਟਾਈ ਦਾ ਕੰਮ ਜਿਹੜਾ ਚਾਲੂ ਹੈਗਾ। ਦੇਖ ਸਕਦੇ ਕਿ ਕਾਫੀ ਮਾਤਰਾ ਦੇ ਵਿੱਚ ਇੱਥੇ ਜਿਹੜੇ ਕਿੱਕਰ ਖੜੇ ਹੈਗੇ ਆ। ਔਰ ਇਹ ਇਸ ਸੰਬੰਧੀ ਜਦੋਂ ਸਾਡੀ ਫੋਰੈਸਟ ਡਿਪਾਰਟਮੈਂਟ ਦੇ ਬੰਦਿਆਂ ਨਾਲ ਗੱਲ ਹੋਈ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਇਹ ਜੋ ਜਗ੍ਹਾ ਹੈਗੀ ਆ, ਇਹ ਨਗਰ ਕੌਂਸਲ ਦੇ ਅਧੀਨ ਆਉਂਦੀ ਹੈ, ਔਰ ਨਗਰ ਕੌਂਸਲ ਤੋਂ ਜਿਹੜੀ ਨਗਰ ਕੌਂਸਲ ਨੇ ਇਸ ਸੰਬੰਧੀ ਜਿਹੜੀ ਇੱਕ ਪ੍ਰਵਾਨਗੀ ਲੈਣੀ ਹੁੰਦੀ ਹੈਗੀ ਫੋਰੈਸਟ ਡਿਪਾਰਟਮੈਂਟ ਤੋਂ, ਬਕਾਇਦਾ ਇਸ ਦਰਖਤਾਂ ਦੇ ਮੁੱਲ ਲੱਗਦੇ ਹੈਗੇ, ਇਹਨਾਂ ਦੇ ਰੇਟ ਲੱਗਦੇ ਹੈਗੇ, ਤਾਂ ਜਿਹੜੇ ਇਹ ਦਰਖਤ ਕੱਟੇ ਜਾ ਸਕਦੇ ਆ। ਆਪਾਂ ਇਸ ਸੰਬੰਧੀ ਜਿਹੜੀ ਪਿੰਡ ਦੇ ਕੁਝ ਮੋਹਤਬਰ ਬੰਦਿਆਂ ਨਾਲ ਗੱਲ ਕੀਤੀ, ਉਹਨਾਂ ਨੇ ਵੀ ਇਸ ਗੱਲ ਸਪਸ਼ਟ ਕੀਤੀ ਕਿ ਇਸ ਨੂੰ ਜਿਹੜਾ ਨਜਾਇਜ਼ ਰੂਪ 'ਚ ਇਹਨਾਂ ਦਰਖਤਾਂ ਨੂੰ ਕੱਟਿਆ ਗਿਆ ਹੈਗਾ। ਆਪਾਂ ਇਸ ਸੰਬੰਧੀ ਨਗਰ ਕੌਂਸਲ ਦੇ ਜਿਹੜੇ ਕਾਰਜ ਸਾਧਕ ਅਫਸਰ ਹੈਗੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਕਿ ਇਸ ਜਗ੍ਹਾ ਦੀ ਜਿਹੜੀ ਪ੍ਰਵਾਨਗੀ ਲਈ ਹੈ ਦਰਖਤ ਕੱਟਣ ਦੀ ਕਿ ਨਹੀਂ ਲਈ ਗਈ। ਇਸ ਸੰਬੰਧੀ ਆਪਾਂ ਤੁਹਾਨੂੰ ਦੱਸ ਦਈਏ ਕਿ ਸੈਂਕੜੇ ਦੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਕਿੱਕਰ ਦੇ ਦਰਖਤ ਜਿਹੜੇ ਕੱਟੇ ਗਏ ਹੈਗੇ ਆ।
ਮੇਰਾ ਸਵਰਨ ਸਿੰਘ ਹੈ ਜੀ ਨਾਮ।
ਤੇ ਤੁਸੀਂ ਪਹਿਲਾਂ ਪੰਚਾਇਤ 'ਚ ਰਹਿ ਚੁੱਕੇ?
ਹਾਂ, ਪੰਚਾਇਤ, ਸਾਬਕਾ ਪੰਚਾਇਤ ਮੈਂਬਰ।
ਅੱਛਾ, ਇਹ ਕਾਹਦੇ ਵਾਸਤੇ ਦਰਖਤ ਵੱਢ ਰਹੇ ਜੀ ਨੇ?
ਇਹ ਤਾਂ ਵੈਸੇ ਹੀ ਕਹਿ ਰਹੇ हैं, ਕਹਾ ਮਾੜੇ ਮੋਟੇ ਦਾ ਸਾਫ ਸਫਾਈ ਜੀ ਕਰਵਾਉਣੀ ਉਰੇ, ਕਹਾ ਖੇਡਣੇ ਖੁੱਡਣੇ ਵਾਸਤੇ ਕਹਾ ਐਸੇ।
ਕਿੰਨੇ ਕੁ ਵੱਢਤੇ ਆ ਜੀ ਇਹ?
ਮੇਰਾ ਖਿਆਲ ਵੀ ਦੇ ਗਏ ਚਾਰ ਕੁ ਟਰੈਕਟਰ ਵੱਢ।
ਚਲ, ਇਹ ਕੋਈ ਪਰਮਿਸ਼ਨ ਲਈ ਇਹਨਾਂ ਨੇ ਕਿਤੇ?
ਨਾ, ਕੋਈ ਨਹੀਂ। ਮੈਂ ਇਸੀ ਪਿੱਛੇ ਤਰਾਜਬਾਜੀ ਕਰੀ ਕੱਲ੍ਹ ਵੀ ਕਿੰਨੂੰ ਪੁੱਛਿਆ ਵੀ ਸਾਬਕਾ ਪੰਚਾਇਤ ਜਿਹੜੀ ਉਹਨੂੰ ਵੀ ਤਾਂ ਮੈਂ ਪਤਾ ਨਹੀਂ ਕਰਿਆ ਹੈਗਾ।
ਹਾਂ ਹਾਂ
ਘੱਟੋ ਘੱਟ ਪਤਾ ਕਰਨਾ ਚਾਹੀਦਾ।
ਹਾਂ ਹਾਂ ਹਾਂ।
ਕਹਾ ਜੀ ਗੁਰਦੁਆਰੇ ਵਾਲੇ, ਗੁਰਦੁਆਰੇ ਕਾ ਮੈਂ ਕਿਹਾ ਕੋਈ ਸੰਬੰਧ ਨਹੀਂ ਚੀਜ਼ ਹੈ।
ਅੱਛਾ।
ਇਹ ਤਾਂ ਪੰਚਾਇਤੀ ਚੀਜ਼ ਹੈ।
ਕਿਹਨੇ ਵਢਾਈਆਂ, ਕਿਹਨੇ ਆ?
ਇੱਕ ਮੈਂਬਰ ਜੀ ਗੁਰਦੁਆਰੇ ਕੀ ਹੈ ਜੀ।
ਅੱਛਾ।
ਬਣਾਈ ਵੈਸੇ ਹੀ ਬਣਾ।
ਓਕੇ ਓਕੇ।
ਗੁਰਦੁਆਰੇ ਬਣਾ। ਬਸ ਨਹੀਂ ਹੁਣ ਲੱਗੇ ਕਹਿਣ ਸਾਨੂੰ ਜਾਂ ਕੋਈ ਵੇਚਣੇ ਦਾ ਚੱਕਰ, ਇੱਕ ਬੰਦੇ ਨੇ ਰੋਕਿਆ ਵੀ ਹੈ ਸਵੇਰੋਂ ਵੀ ਕਿਸ ਤਰ੍ਹਾਂ ਵੱਢਿਆ ਵੀ ਹਮੇਂ।
ਹਾਂ ਹਾਂ।
ਕੋਈ ਹਮੇਂ ਕਰਿਆ ਹੋਣਾ ਤਾਂ।
ਓਕੇ।
ਕਹਾ ਵੈਸੇ ਕਹਾ ਹਮੇਂ ਖਾਣੇ ਖਾਤਰ ਥੋੜਾ ਕਰ ਰਹੇ हैं, हमें ਗਾਉਂ ਕਾ ਭਲਾ ਕਰ ਰਹੇ हैं ਜੀ।
ਇੱਕ ਦਿਆਲਪੁਰਾ ਦੇ ਵਿੱਚ ਕਿੱਕਰਾਂ ਦੇ ਕੱਟਣ ਦਾ ਬੜਾ ਮਾਮਲਾ ਸਾਹਮਣੇ ਆ ਰਿਹਾ ਜੀ, ਕੀ ਇਹ ਤੁਹਾਡੀ ਪਰਮਿਸ਼ਨ ਲਈ ਗਈ ਦਰਖਤ ਕੱਟਣ ਵਾਸਤੇ?
ਦਿਆਲਪੁਰਾ ਪਿੰਡ ਦੇ ਵਿੱਚ ਨਾ ਜੀ ਆਪਣੀ ਸ਼ਾਮਲਾਟ ਦੇ ਜ਼ਮੀਨ ਹੈਗੀ ਹੈ ਜੀ, ਉਹਦੇ ਵਿੱਚ ਕਾਫੀ ਏਰੀਏ ਦੇ ਵਿੱਚ ਨਾ ਜੀ ਜੰਗਲੀ ਜਿਹੜੀ ਕਿੱਕਰ ਹੈ ਉਹ ਉੱਗੀ ਹੋਈ ਸੀ ਅਤੇ ਉਹਦੇ ਵਿੱਚ ਕੁਛ ਪਿੰਡ ਦੇ ਵਿਅਕਤੀਆਂ ਵੱਲੋਂ ਬਿਨਾਂ ਨਗਰ ਕੌਂਸਲ ਦੀ ਪਰਮਿਸ਼ਨ ਤੋਂ ਉਹ ਜਿਹੜੇ ਦਰਖਤ ਸੀਗੇ, ਜਿਹੜੀ ਜੰਗਲੀ ਕਿੱਕਰ ਸੀਗੀ, ਉਹਨੂੰ ਵੱਢ ਦਿੱਤਾ ਹੈਗਾ ਅਤੇ ਉਹਦੀ ਨਗਰ ਕੌਂਸਲ ਤੋਂ ਕੋਈ ਪ੍ਰਵਾਨਗੀ ਨਹੀਂ ਲਈ ਗਈ। ਅਤੇ ਤੁਹਾਡੇ ਵੱਲੋਂ ਮੈਨੂੰ ਵੀਡੀਓ ਜਿਹੜੀ ਹੈ ਕੱਲ੍ਹ ਉਹ ਜਿਹੜੀ ਫੋਰਵਰਡ ਕੀਤੀ ਗਈ ਸੀਗੀ, ਉਹਦੇ ਤੋਂ ਹੁਣ ਉਹਨਾਂ ਦੇ ਚਿਹਰੇ ਵੀ ਆਇਡੈਂਟੀਫਾਈ ਹੋ ਰਹੇ ਨੇ ਵੀ ਉਹ ਕਿਹੜੇ ਵਿਅਕਤੀ ਸਨ। ਅਸੀਂ ਪਰਸੋਂ ਇੱਕ ਲੈਟਰ ਫੋਰਵਰਡ ਕੀਤੀ ਸੀ SHO ਸਾਹਿਬ ਨੂੰ ਵੀ ਇਹਨਾਂ ਦੇ ਖਿਲਾਫ ਜਿਹੜੇ ਬੰਦੇ ਜਿਨ੍ਹਾਂ ਨੇ ਇਹ ਕੱਟੀਆਂ ਨੇ ਉਹਨਾਂ ਦੇ ਖਿਲਾਫ FIR ਦਰਜ ਕੀਤੀ ਜਾਵੇ। ਅੱਜ ਅਸੀਂ ਉਹਦਾ ਰਿਮਾਈਂਡਰ ਭੇਜਿਆ ਵਿਦ ਵੀਡੀਓ ਵੀ ਆਹ ਬੰਦੇ ਨੇ ਜਿਨ੍ਹਾਂ ਨੇ ਉਹ ਕੱਟੀ ਹੈਗੀ ਅਤੇ ਇਹਨਾਂ ਦੇ ਖਿਲਾਫ FIR ਦਰਜ ਕੀਤੀ ਜਾਵੇ। ਮੈਨੂੰ ਆਸ ਆ ਵੀ ਇੱਕ ਅੱਧੇ ਦਿਨ 'ਚ ਉਹਨਾਂ ਦੇ ਖਿਲਾਫ ਜਿਹੜੀ ਹੈ ਕਾਨੂੰਨੀ ਕਾਰਵਾਈ ਕਰਦੇ ਹੋਏ FIR ਦਰਜ ਹੋਊਗੀ।
ਇਹਦੇ ਵਾਸਤੇ ਤੁਹਾਡੇ ਕੋਲ ਕੋਈ ਪ੍ਰਵਾਨਗੀ ਨਹੀਂ ਲਈ, ਕੁਛ ਨਹੀਂ ਲਿਆ?
ਕੋਈ ਪ੍ਰਵਾਨਗੀ ਨਹੀਂ ਲਈ ਔਰ ਨਾ ਹੀ ਅਸੀਂ ਦੇ ਸਕਦੇ ਹਾਂ।
ਅੱਛਾ। ਅੱਛਾ, ਫੋਰੈਸਟ ਦੇ ਅੰਦਰ ਹੈਗੇ।
ਨਹੀਂ, ਅਸੀਂ ਮੇਰੇ ਕੋਲ ਕਿਹੜੀ ਪਾਵਰ ਆ ਦਰਖਤ ਕੱਟਣ ਦੀ ਪ੍ਰਵਾਨਗੀ ਦੇਣ ਦੀ?
ਹੁਣ ਕਾਨੂੰਨੀ ਕਾਰਵਾਈ ਹੋਏਗੀ ਜੀ।
ਹਾਂਜੀ।